ਮਾਹੌਲ ਇਸ ਟਾਈਮ ਜੀ?
ਮਾਹੌਲ ਜੀ ਬੜਾ ਵਧੀਆ, ਖੁਸ਼ਗਵਾਰ ਮਾਹੌਲ ਹੈ। ਅੱਜ ਲੋਕਾਂ ਦੇ ਠਾਠਾਂ ਮਾਰਦਾ ਇਕੱਠ ਦੇਖ ਲਓ ਆਪਾਂ ਰੋਡ ਸ਼ੋਅ ਦੇ ਵਿੱਚ।
ਉਹ ਬਹਿ ਜਾ ਭਰਾਵਾ ਛੇਤੀ,
ਜੀ।
ਅੱਜ ਜੋ ਆਮ ਆਦਮੀ ਪਾਰਟੀ ਦੇ ਵਿੱਚ ਡਾਕਟਰ ਬਲਬੀਰ ਸਿੰਘ ਨੇ ਜੋ ਇਸ ਹਲਕੇ ਵਿੱਚ ਕੰਮ ਕੀਤੇ ਨੇ, ਉਹ ਅੱਜ ਦਿਖ ਰਿਹਾ ਝਲਕ ਉਹਦੀ
ਇੰਨੇ ਨੂੰ ਗੱਡੀ ਅੱਗੇ ਫਸ ਜਾਂਦੀ ਆ ਕੋਈ।
ਜੀ।
ਵੀ ਲੋਕ ਬਸ ਇੰਤਜ਼ਾਰ ਕਰ ਰਹੇ ਨੇ।
ਜੀ।
ਜਿੰਨੇ ਵੀ ਸਾਡੇ ਕੈਂਡੀਡੇਟ ਤੇ ਖੜੇ ਹੈ, ਆਪਣੇ ਮਨਪ੍ਰੀਤ ਕੌਰ ਤੁਰਨਾ ਜੀ ਖੜੇ ਹੈ ਤੇ ਬਲਾਕ ਸੰਮਤੀ ਦੇ ਲਈ ਹਰਪਾਲ ਸਿੰਘ ਜੀ ਖੜੇ ਹੈ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਲਈ, ਤੇ ਇਹ ਪੂਰੀ ਬਹੁਤ ਭਾਰੀ ਮਤਲਬ ਵੋਟਾਂ ਦੇ ਨਾਲ ਜਿੱਤ ਕੇ ਇਹ ਆਪਣਾ ਇੱਥੇ ਕਿਲ੍ਹਾ ਕਾਇਮ ਕਰਨਗੇ ਆਪਣਾ।
ਜੀ।
ਤੇ ਬਾਕੀ ਮੈਂ ਤਾਂ ਇੱਕ ਗੱਲ ਕਹਿਣਾ ਵੀ ਪੂਰੇ ਪੰਜਾਬ ਦੇ ਵਿੱਚ ਅੱਜ ਜਾਂ ਦੇਖਿਆ ਜਾ ਰਿਹਾ ਕਿ ਪੂਰਾ ਮਾਹੌਲ ਬਹੁਤ ਵਧੀਆ ਹੈ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ, ਬਲਾਕ ਸੰਮਤੀ ਦੇ ਮੈਂਬਰ ਬੜੀ ਇੱਕ ਕਲੀਨ ਸਵੀਪ ਕਰਨਗੇ, ਜਿੱਤਣਗੇ ਤੇ ਤੁਹਾਡੇ ਸਾਹਮਣੇ ਹੀ ਹੈ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਇੱਥੇ ਕੰਮ ਕੀਤੇ ਨੇ ਮੁੱਖ ਮੰਤਰੀ ਸਾਹਿਬ ਨੇ, ਔਰ ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਲੈ ਕੇ ਜੋ ਪੰਜਾਬ ਦੇ ਵਿੱਚ 4 ਸਾਲ ਤੋਂ ਇਲੈਕਸ਼ਨ ਜਿੱਤ ਕੇ ਇੱਥੇ ਆਪਣਾ ਸਰਕਾਰ ਬਣੀ ਸੀਗੀ 4 ਸਾਲ ਪਹਿਲਾਂ, ਅੱਜ ਉਹਦਾ ਰਿਜ਼ਲਟ ਸਾਨੂੰ ਦਿਖ ਰਿਹਾ ਕਿ ਲੋਕ ਖੁਸ਼ ਨੇ।
ਕੱਢਦੇ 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 ਅੱਗੇ। ਕੈਂਡੀਡੇਟ ਦੀ ਗੱਡੀ ਕੋਲੇ ਜਾਣਾ, ਅੱਗੋਂ ਅੱਗੇ ਨਿਕਲ ਕੇ। ਉਹ ਕਹਿੰਦੇ ਉੱਥੇ ਹੀ ਰੱਖੋ ਤੁਸੀਂ।
ਲੋਕਾਂ ਦੇ ਲਈ ਦੇਖੋ ਤੁਸੀਂ, ਸੜਕਾਂ ਦਾ ਕੰਮ ਸ਼ੁਰੂ ਹੋ ਗਿਆ, ਬੜਾ ਵਧੀਆ ਬਣ ਰਿਹਾ ਤੇ ਇਹ ਹੈਲਥ ਦਾ ਬਹੁਤ ਵਧੀਆ ਕੰਮ ਚੱਲ ਰਿਹਾ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆ ਰਹੀ। ਸਕੂਲਾਂ ਦਾ ਕੰਮ ਬਹੁਤ ਵਧੀਆ ਹੋ ਰਿਹਾ। ਸਕੂਲ ਆਫ ਐਮੀਨੈਂਸ ਸਕੂਲ ਦੇ ਸਰਕਾਰੀ ਸਕੂਲਾਂ ਦੇ ਵਿੱਚ ਅੱਗੇ ਨਾਲੋਂ ਪ੍ਰਾਈਵੇਟ ਸਕੂਲਾਂ ਨਾਲੋਂ ਜਿਹੜੀ ਆ ਗਿਣਤੀ ਵਧੀ ਹੈ। ਮੁਹੱਲਾ ਕਲੀਨਿਕਾਂ ਦੇ ਵਿੱਚ ਟੈਸਟ ਫ੍ਰੀ ਹੋ ਰਹੇ ਨੇ ਤੇ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਮਿਲ ਰਹੀਆਂ ਨੇ, ਜਿਸ ਕਰਕੇ ਲੋਕ ਅੱਜ ਪੰਜਾਬ ਦੇ ਲੋਕ ਆਮ ਆਦਮੀ ਦੀ ਸਰਕਾਰ ਤੋਂ ਖੁਸ਼ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਤੋਂ ਖੁਸ਼ ਨੇ, ਕਿਉਂਕਿ ਉਹਨਾਂ ਨੇ ਜੋ ਡਿਵੈਲਪਮੈਂਟ ਦਾ ਨਾਅਰਾ ਦਿੱਤਾ ਹੈ, ਡਿਵੈਲਪਮੈਂਟ ਦੇ ਨਾਂ ਦੇ ਉੱਤੇ ਵੋਟਾਂ ਲੈ ਕੇ ਸਰਕਾਰ ਬਣੀ ਸੀ, ਡਿਵੈਲਪਮੈਂਟ ਕਰ ਰਹੀ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਹਜੇ ਸਾਡਾ ਸਾਲ ਪਿਆ, ਸਾਲ ਦੇ ਵਿੱਚ ਵੀ ਇਹ ਤੋਂ ਵੀ ਤਿੱਗਣਾ ਚੌਗਣਾ ਜਿਹੜਾ ਕੰਮ ਕਰਕੇ ਲੋਕਾਂ ਦੇ ਵਿੱਚ ਜਿਹੜਾ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਮਨ ਹੈ ਉਹ ਵਸ ਜਾਏਗਾ ਤੇ ਆਉਣ ਵਾਲੀ 27 ਦੀਆਂ ਇਲੈਕਸ਼ਨਾਂ ਦੇ ਵਿੱਚ ਵੀ ਸਾਡੀ ਆਮ ਆਦਮੀ ਪਾਰਟੀ ਸਰਕਾਰ ਬਹੁਤ ਪੂਰੇ ਬਹੁਮਤ ਦੇ ਨਾਲ ਸਰਕਾਰ ਬਣਾ ਕੇ ਦੂਜੀ ਟਰਨ ਦੇ ਵਿੱਚ ਜਿੱਤ ਕੇ ਆਊ।
ਤੁਹਾਡੇ ਕੋਲ ਇੱਕ ਬਹੁਤ ਵੱਡਾ ਅਹੁਦਾ ਹੈ ਜੀ। ਤੁਸੀਂ ਜੇ ਤੁਹਾਡੇ ਅਹੁਦੇ ਦੀ ਗੱਲ ਕਰੀਏ, ਤੁਹਾਡੇ ਅਹੁਦੇ ਦੇ ਵਿੱਚ ਜਿਹੜਾ ਤੁਹਾਡੇ ਕੋਲ ਕੰਮ ਆ, ਕਿਸ ਤਰ੍ਹਾਂ ਦੇ ਕੰਮ ਹੋਏ ਨੇ ਇੱਥੇ ਜੀ?
ਦੇਖੋ, ਮੇਰੇ ਕੋਲ ਮੈਂ ਇਸ ਟਾਈਮ ਮਾਲਵਾ ਈਸਟ ਜ਼ੋਨ ਦਾ ਇੰਚਾਰਜ ਵੀ ਹਾਂ ਤੇ ਨਾਲ ਮੈਂ ਇੱਥੇ ਸਟੇਟ ਦਾ ਸੈਕਟਰੀ ਵੀ ਹਾਂ, ਔਰ ਮੇਰੇ ਕੋਲ 5 ਸਟੇਟ ਡਿਸਟ੍ਰਿਕਟ ਹੈਗੇ ਨੇ। 5 ਡਿਸਟ੍ਰਿਕਾਂ ਦੇ ਵਿੱਚ ਅਸੀਂ ਦੇਖਿਆ ਮਾਹੌਲ ਬਹੁਤ ਵਧੀਆ ਤੇ ਅਸੀਂ ਕੰਮ ਕਰ ਰਹੇ ਹਾਂ, ਲੋਕਾਂ ਵਿੱਚ ਜਾ ਰਹੇ ਹਾਂ।
ਹੈਲੋ,
ਜਿਹੜੀਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਨੇ, ਜੋ ਫੈਸਲੇ ਲਏ ਨੇ, ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣ ਵਾਸਤੇ ਅਸੀਂ ਸਾਰੇ ਜਿਹੜੇ ਵਲੰਟੀਅਰ ਨੇ ਸਾਡੇ ਜਿਹੜੇ ਲੀਡਰ ਨੇ, ਉਹ ਘਰ ਘਰ ਦੇ ਵਿੱਚ ਜਾ ਕੇ ਦੱਸ ਰਹੇ ਨੇ।
ਹਾਂਜੀ ਜਨਾਬ, ਕਿੱਥੇ ਹੋ? ਅਸੀਂ ਇੱਥੇ ਪਹੁੰਚ ਗਏ। ਹਾਂ, ਗੁੱਗਾ ਮਾੜੀ ਕੋਲ ਪਹੁੰਚਣੇ ਵਾਲੇ ਆ ਆ ਜਾਓ, ਆ ਜਾਓ, ਅਸੀਂ ਤਾਂ ਅੱਗੇ ਲੰਘ ਗਏ।
ਔਰ ਨਾਲ ਦੀ ਨਾਲ ਅੱਗੇ ਇਹ ਹੁੰਦਾ ਸੀਗਾ, ਦੂਜੀਆਂ ਸਰਕਾਰਾਂ ਦੇਖੀਆਂ ਨੇ, ਜਿਹੜੇ ਫੈਸਲੇ ਲੈਂਦੇ ਸੀਗੇ ਉਹ ਕਈ ਕਈ ਸਾਲ ਲਾਗੂ ਹੀ ਨਹੀਂ ਹੁੰਦੇ ਸੀ। ਇਹ ਸਾਡੀ ਮਾਨ ਸਾਹਿਬ ਨੇ ਇੱਕ ਬੜਾ ਵਧੀਆ ਗੱਲ ਕੀਤੀ ਹੈ ਕਿ ਸੰਗਠਨ ਨੂੰ ਜੋ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਵਲੰਟੀਅਰ ਨੇ ਔਰ ਸਾਡੇ ਆਗੂ ਨੇ, ਉਹ ਘਰ ਘਰ ਜਾ ਕੇ ਲੋਕਾਂ ਦੇ ਵਿੱਚ ਗੱਲ ਪਹੁੰਚਾ ਰਹੇ ਨੇ ਔਰ ਸਿੱਧੀਆਂ ਸਹੂਲਤਾਂ ਉਹਨਾਂ ਨੂੰ ਲੋਕਾਂ ਨੂੰ ਜਿਹੜੀਆਂ ਦੇਣ ਵਿੱਚ ਸਹਾਈ ਹੋ ਰਹੇ ਨੇ ਔਰ ਲੋਕ ਖੁਸ਼।
ਜੇ ਆਪਾਂ ਗੱਲ ਕਰੀਏ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ, ਲਾਸਟ ਵਾਲਾ ਜੀ, ਕੀ ਲੱਗਦਾ ਹੈ ਕਿ ਇਹ ਪਿੰਡਾਂ ਨਾਲ ਜੁੜੀਆਂ ਨੇ ਇਲੈਕਸ਼ਨਾਂ ਨੇ, ਕੀ ਕੀ ਡਿਮਾਂਡਸ ਹੁੰਦੀਆਂ ਨੇ ਪਿੰਡਾਂ ਵਾਲਿਆਂ ਦੀ ਤੁਹਾਡੇ ਮੁਤਾਬਕ?
ਦੇਖੋ, ਪਿੰਡਾਂ ਦੀਆਂ ਮੁੱਢਲੀ ਸਹੂਲਤਾਂ ਦੇਖੋ ਜਿਹੜੀਆਂ ਹੈਗੀਆਂ ਨੇ, ਪਿਛਲੀਆਂ ਸਰਕਾਰਾਂ ਨੇ ਲੋਕਾਂ ਨੂੰ ਸਿਰਫ ਨਾਲੀਆਂ ਅਤੇ ਗਲੀਆਂ ਤੱਕ ਹੀ ਸੀਮਿਤ ਰੱਖਿਆ ਔਰ ਇਸ ਵਾਰ ਪਹਿਲੀ ਵਾਰ ਹੋਇਆ ਕਿ ਆਉਂਦੇ ਸਾਰ ਹੀ ਜਿਹੜੇ ਪਿੰਡਾਂ ਦੀਆਂ ਗਲੀਆਂ ਨਾਲੀਆਂ ਦਾ ਜਿਹੜਾ ਨਿੱਕਾ ਮੋਟਾ ਕੰਮ ਸੀ, ਉਹ ਨੇਪਰੇ ਚਾੜ੍ਹ ਦਿੱਤਾ। ਔਰ ਮੈਨੂੰ ਨਹੀਂ ਲੱਗਦਾ ਵੀ 10-15 ਸਾਲ ਹੁਣ ਗਲੀਆਂ ਵਾਸਤੇ ਨਾਲੀਆਂ ਵਾਸਤੇ ਇੱਕ ਗੱਲ ਕਰਨੀ ਕੀਤੀ ਜਾਊਗੀ, ਕਿਉਂਕਿ ਗੱਲ ਹੋ ਚੁੱਕੀ ਹੈ। ਅਤੇ ਇਸ ਕਰਕੇ ਪਿੰਡਾਂ ਦੇ ਵਿੱਚ ਜਿਹੜੀ ਉਹਨਾਂ ਨੂੰ ਮੁੱਢਲੀ ਸਹੂਲਤਾਂ ਹੈਗੀਆਂ ਨੇ, ਸਕੂਲਾਂ ਦੀ ਸਹੂਲਤ ਹੈਗੀ ਆ, ਹੈਲਥ ਦੀ ਆ, ਜਿਹੜੀਆਂ ਸਿਹਤ ਸੇਵਾਵਾਂ ਨੇ, ਉਹ ਉਹਨਾਂ ਨੂੰ ਵਧੀਆ ਢੰਗ ਦੇ ਨਾਲ ਮਿਆਰੀ ਜਿਹੜੀਆਂ ਸਿਹਤ ਸਹੂਲਤਾਂ ਦਿੱਤੀਆਂ ਜਾਣ ਉਸ ਬਾਰੇ, ਐਜੂਕੇਸ਼ਨ ਬਾਰੇ। ਅਤੇ ਸੜਕਾਂ ਦਾ ਕੰਮ ਤੁਸੀਂ ਦੇਖ ਹੀ ਰਹੇ ਹੋ, ਪਿੰਡਾਂ ਦੀਆਂ ਸੜਕਾਂ ਬਣ ਰਹੀਆਂ ਨੇ ਬੜੇ ਅੱਛੇ ਢੰਗ ਦੇ ਨਾਲ। ਬੜੀ ਮਾਨ ਸਾਹਿਬ ਨੇ ਬੜੀ ਵਧੀਆ ਗੱਲ ਕੀਤੀ ਹੈ ਕਿ ਜੇਕਰ ਸੜਕ ਆਪਣੇ ਪੀਰੀਅਡ ਤੋਂ ਪਹਿਲਾਂ ਟੁੱਟ ਜਾਂਦੀ ਹੈ ਤਾਂ ਉਹਦੀ ਸਾਰੀ ਜ਼ਿੰਮੇਵਾਰੀ ਜਿਹੜੀ ਹੈ ਠੇਕੇਦਾਰ ਦੀ ਹੋਊਗੀ, ਠੇਕੇਦਾਰ ਤੋਂ ਹੀ ਸਾਰਾ ਕੁਝ ਕਰਵਾਇਆ ਜਾਵੇਗਾ। ਅਤੇ ਜੇ ਕੰਮ ਵਧੀਆ ਨਹੀਂ ਕਰਨਗੇ ਤਾਂ ਕਈ ਠੇਕੇਦਾਰ ਐਸੇ ਹੋਣਗੇ ਜਿਹੜੇ ਗਲਤ ਕੰਮ ਕਰਨਗੇ, ਤਾਂ ਉਹਨਾਂ ਨੂੰ ਬਲੈਕ ਲਿਸਟ ਵੀ ਕੀਤਾ ਜਾਊਗਾ। ਅਤੇ ਉਹ ਹੁਣ ਡਰਦੇ ਮਾਰੇ ਆਪੇ ਵਧੀਆ ਕੰਮ ਹੋ ਰਿਹਾ। ਤੁਸੀਂ ਦੇਖ ਹੀ ਰਹੇ ਹੋ ਵੀ ਜਿੰਨੀਆਂ ਵੀ ਸੜਕਾਂ ਬਣ ਰਹੀਆਂ ਨੇ, ਲੋਕ ਕਹਿ ਰਹੇ ਨੇ ਕਿ ਇਹੋ ਜਿਹੀਆਂ ਸੜਕਾਂ ਕਦੇ ਬਣੀਆਂ ਹੀ ਨਹੀਂ ਹੈ। ਇੱਥੇ ਰਣਜੀਤ ਨਗਰ ਦੇ ਵਿੱਚ ਦੇਖੋ, ਆ ਤੁਸੀਂ ਨਾਲਾ ਜਿਹੜਾ ਬਣਿਆ,
ਗੱਡੀ 'ਚ ਚੜ੍ਹੇ ਫਿਰਦੇ ਹੋ।
ਨਾਲੇ ਨੂੰ ਤੁਸੀਂ ਚੰਗੀ ਤਰ੍ਹਾਂ ਦੇਖਿਆ ਕਿ ਇਹ ਜਿਹੜੀਆਂ ਪਿਛਲੀਆਂ ਸਰਕਾਰਾਂ ਸੀਗੀਆਂ, ਨਾਲੇ ਦੇ ਨਾਂ ਦੇ ਉੱਤੇ ਵੀ ਅਸੀਂ ਪੱਕਾ ਕਰਾਂਗੇ, ਅਸੀਂ ਇਹਨੂੰ ਵਧੀਆ ਢੰਗ ਨਾਲ ਬਣਾਵਾਂਗੇ, ਇਸੇ ਨਾਂ ਦੇ ਉੱਤੇ ਵੋਟਾਂ ਲੈਂਦੇ ਰਹੇ, ਪਰ ਕੰਮ ਉਹਨਾਂ ਨੇ ਬਿਲਕੁਲ ਨਹੀਂ ਕੀਤਾ। ਪਰ ਇਹ ਪਹਿਲੀ ਵਾਰ ਹੋਇਆ ਕਿ ਸਰਕਾਰ ਆਉਂਦੇ ਹੀ ਆਉਂਦੇ ਹੀ ਸਾਡੇ ਡਾਕਟਰ ਬਲਬੀਰ ਸਿੰਘ ਦੀ ਮਿਹਨਤ ਸਦਕਾ ਇਹ ਨਾਲਾ ਪੱਕਾ ਹੋਇਆ, ਸੜਕ ਬਣੀ ਔਰ ਪਾਰਕਾਂ ਬਣੀਆਂ। ਲੋਕਾਂ ਨੂੰ ਇੱਥੋਂ ਜਿਹੜੀ ਆ ਇੱਕ ਇੱਕ ਕਿਲੋਮੀਟਰ ਤੱਕ ਜਿਹੜੀਆਂ ਕਦੇ ਡੇਂਗੂ ਹੋ ਗਿਆ, ਕਦੇ ਚਿਕਨਗੁਨੀਆ ਹੋ ਗਿਆ, ਕਦੇ ਹੋਰ ਬਿਮਾਰੀਆਂ ਹੋ ਗਈਆਂ, ਉਹਨਾਂ ਤੋਂ ਨਿਜਾਤ ਮਿਲੀ ਆ। ਅਤੇ ਇਸੇ ਤਰ੍ਹਾਂ ਹੀ ਹੁਣ ਜਿਹੜੀ ਭਾਦਸੋਂ ਰੋਡ ਤੋਂ ਲੈ ਕੇ ਰਣਜੀਤ ਨਗਰ ਸਿਉਣਾ ਰੋਡ ਦੀ ਸੜਕ ਸੀ, 40 ਸਾਲਾਂ ਦੇ ਵਿੱਚ ਨਰਕ ਪਿਆ ਪਿਆ ਸੀ। ਉਹ ਸੜਕ ਦਾ ਕਿੰਨਾ ਵਧੀਆ ਕੰਮ ਕੀਤਾ। ਮੈਨੂੰ ਨਹੀਂ ਲੱਗਦਾ ਵੀ ਹੁਣ 20 ਸਾਲ ਤੱਕ ਇਹ ਸੜਕ ਦੇ ਕੋਈ ਕੰਮ ਕਰਨ ਦੀ ਲੋੜ ਪੈਣੀ ਹੈ। ਤੇ ਹੋਰ ਜਿਹੜੀ ਆ ਰਣਜੀਤ ਨਗਰ ਦੇ ਵਿੱਚ ਆ ਜਲਦ ਹੀ 2-3 ਮਹੀਨਿਆਂ ਤੱਕ ਇੱਥੇ ਸੋਲਰ ਲਾਈਟਾਂ ਲੱਗਣ ਜਾ ਰਹੀਆਂ ਨੇ। ਟੈਂਡਰ ਹੋਣੇ ਆ, ਹੁਣ ਪੈਸਾ ਆ ਗਿਆ, ਟੈਂਡਰ ਹੋਣੇ ਆ। ਜਦੋਂ ਟੈਂਡਰ ਹੋ ਗਏ ਤੇ ਇੱਥੇ ਕੰਮ ਸ਼ੁਰੂ ਹੋ ਜਾਊਗਾ ਔਰ ਸਾਰਾ ਰਣਜੀਤ ਨਗਰ ਇੱਕ A1 ਜਿਹੜਾ ਇਹ ਗ੍ਰਾਮ ਜਿਹੜਾ ਹੈਗਾ ਬਣ ਜਾਏਗਾ, ਵਧੀਆ ਬਣ ਜਾਏਗਾ, ਯਾਨੀ ਇਹਨੂੰ।
ਤੁਸੀਂ ਮੁਲਾਜ਼ਮ ਜਥੇਬੰਦੀ ਨਾਲ ਜੁੜੇ ਰਹੇ ਹੋ, ਲੱਗਦਾ ਨਹੀਂ ਮੁਲਾਜ਼ਮ ਜ਼ਿਆਦਾ ਕੱਚੇ ਨੇ ਤੇ ਉਹਨਾਂ ਨੂੰ ਪੱਕੇ ਕਰਨ ਲਈ ਪਹਿਲ ਦੇ ਆਧਾਰ ਤੇ ਕੰਮ ਕਰਨਾ ਚਾਹੀਦਾ ਸੀ, ਜਦ ਕਿ ਭਗਵੰਤ ਸਿੰਘ ਮਾਨ ਜਦੋਂ ਮੁੱਖ ਮੰਤਰੀ ਨਹੀਂ ਸੀਗੇ, ਰਜਿੰਦਰਾ ਹਸਪਤਾਲ ਦੇ ਵਿੱਚ ਜਾ ਕੇ ਇਹ ਮੰਗ ਕਰਦੇ ਸੀਗੇ ਕਿ ਇਹ, ਹਾਂਜੀ।
ਤੁਹਾਡੀ ਗੱਲ ਬਿਲਕੁਲ ਸਹੀ ਹੈ। 70,000 ਦੇ ਕਰੀਬ ਸਰਕਾਰੀ ਪੱਕੀਆਂ ਨੌਕਰੀਆਂ ਦੇ ਕੇ ਅੱਜ ਮਾਨ ਸਾਹਿਬ ਬੜੇ ਮਾਣ ਦੇ ਨਾਲ ਕਹਿੰਦੇ ਨੇ ਲੋਕਾਂ ਵਿੱਚ ਜਾ ਕੇ ਵੀ ਮੈਂ 70,000 ਦੇ ਕਰੀਬ ਨੌਕਰੀਆਂ ਦੇ ਦਿੱਤੀਆਂ ਨੇ। ਇਸੇ ਤਰ੍ਹਾਂ ਜਿੱਥੇ ਤੁਸੀਂ ਗੱਲ ਕਰਦੇ ਹੋ ਕਿ ਆ ਜਿਹੜਾ ਪੱਕੇ ਕਰਨ ਦਾ ਕੰਮ, ਇਹ ਵੀ ਕੰਮ ਚੱਲ ਰਿਹਾ। ਦੇਖੋ, ਕੋਈ ਟਾਈਮ ਤਾਂ ਲੱਗਦਾ ਹੀ ਆ। ਜੇ ਆਪਾਂ 70-80 ਸਾਲ ਦਾ ਕੋਹੜ ਜਿਹੜਾ ਤੁਸੀਂ ਕਹੋਗੇ ਇੱਕ ਦਿਨ ਦੇ ਵਿੱਚ ਜਾਂ 5 ਸਾਲਾਂ ਦੇ ਵਿੱਚ ਖਤਮ ਹੋ ਜਾਏਗਾ, ਇਹ ਪੋਸੀਬਲ ਨਹੀਂ।
ਸਵਾਲ ਇਹ ਹੈ ਜੀ, ਨਵੀਆਂ ਨੌਕਰੀਆਂ ਦੇਣ ਨਾਲੋਂ ਜਿਹੜੇ ਪੁਰਾਣੇ ਕੰਮ ਕਰਦੇ ਨੇ, 10-10 ਹਜ਼ਾਰ ਤੇ ਕਰਦੇ ਨੇ, ਉਹਨਾਂ ਨੂੰ ਪਹਿਲਾਂ ਪੱਕੇ ਕਰਨਾ ਚਾਹੀਦਾ ਸੀ, ਜਾਇਜ਼ ਨਹੀਂ ਸੀਗਾ ਤੁਸੀਂ?
ਉਹ ਜਿਹੜੀ ਆ ਪੱਕੇ ਕਰਨ ਦਾ ਇੱਕ ਪ੍ਰੋਸੈਸ ਹੁੰਦਾ ਹੈ।
ਜੀ।
ਉਹਦੇ ਬਾਰੇ ਬਕਾਇਦਾ ਐਡਵਰਟਾਈਜ਼ਮੈਂਟ ਹੁੰਦੀ ਆ। ਉਹ ਜਿਹੜੇ ਮੁਲਾਜ਼ਮ ਜਿਹੜੇ ਲੱਗੇ ਹੋਏ ਨੇ, ਉਹ ਅਪਲਾਈ ਕਰਦੇ ਨੇ, ਤਾਂ ਉਹਨਾਂ ਨੂੰ ਨਾਲ ਦੀ ਨਾਲ ਰੈਗੂਲਰ, ਬਹੁਤ ਸਾਰੇ ਐਸੇ ਮੁਲਾਜ਼ਮ ਦੇਖੇ ਨੇ ਜਿਹੜੇ ਕੱਚੇ ਮੁਲਾਜ਼ਮ ਸੀਗੇ, ਉਹਨਾਂ ਨੇ ਅਪਲਾਈ ਕੀਤਾ ਤੇ ਉਹ ਅੱਜ ਰੈਗੂਲਰ ਜੌਬ ਕਰ ਰਹੇ ਨੇ।
ਜੀ।
ਇਸ ਕਰਕੇ ਨੌਕਰੀਆਂ ਜਿਹੜੀਆਂ ਆਊਟਸੋਰਸ ਦੇ ਜਿਹੜੇ ਜਿੰਨੇ ਵੀ ਕੱਚੇ ਮੁਲਾਜ਼ਮ ਨੇ ਪੱਕੇ, ਉਹਨਾਂ ਨੂੰ ਪਿਛਲੀਆਂ ਸਰਕਾਰਾਂ ਨੇ ਜਿਹੜੀਆਂ ਗਲਤ ਪਿਰਤਾਂ ਪਾਈਆਂ ਹੋਈਆਂ ਸੀਗੀਆਂ, ਉਹ ਪਿਰਤਾਂ ਨੂੰ ਖਤਮ ਕਰਕੇ ਹੀ ਇਹ ਜਿਹੜਾ ਹੁਣ ਰੈਗੂਲਰ ਕੰਮ ਕਰ ਰਹੇ ਆ, ਜਿਹੜਾ ਕਰਨਾ, ਜਿਹੜੇ ਮੁਲਾਜ਼ਮ ਪੱਕੇ ਕਰ ਰਹੇ ਆ, ਪੱਕੇ ਵੀ ਹੋ ਰਹੇ ਨੇ, ਐਸੀ ਗੱਲ ਨਹੀਂ ਹੈ। ਬਹੁਤ ਸਾਰੇ ਮਹਿਕਮਿਆਂ ਦੇ ਵਿੱਚ ਮੁਲਾਜ਼ਮ ਪੱਕੇ ਵੀ ਹੋਏ ਨੇ ਔਰ ਉਹਨਾਂ ਨੂੰ ਜਿਹੜੀ ਆ ਜੋ ਪੈਨਲ ਦੇ ਮੁਤਾਬਕ ਬਣਦੀ ਹੈ ਤਨਖਾਹ, ਉਹ ਮਿਲ ਰਹੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਅੱਜ ਮੈਂ ਪਿਛਲੇ 5-7 ਦਿਨਾਂ ਦੇ ਵਿੱਚ ਵੀ ਅਖਬਾਰਾਂ ਵਿੱਚ ਪੜ੍ਹਿਆ ਕਿ ਪੰਜਾਬ ਸਰਕਾਰ ਨੇ ਬਹੁਤ ਸਾਰੀਆਂ ਨੌਕਰੀਆਂ ਕੱਢੀਆਂ ਨੇ ਔਰ ਉਹ ਨੌਕਰੀਆਂ ਦੇ ਵਿੱਚ ਕਲਾਸ 4 ਤੋਂ ਲੈ ਕੇ ਕਲਾਸ 1 ਤੱਕ ਡਾਕਟਰ, ਟੀਚਰ, ਸਾਰੇ ਉਹ ਨੌਕਰੀਆਂ ਕੱਢੀਆਂ ਨੇ। ਜਦੋਂ ਉਹ ਜਿਹੜੇ ਕੱਚੇ ਮੁਲਾਜ਼ਮ ਨੇ ਉੱਧਰ ਵੀ ਅਪਲਾਈ ਕਰਨਗੇ, ਜਿਹੜੇ ਰਹਿ ਜਾਣਗੇ।